ਹੁਣ ਇਸ ਐਮਐਲਏ ਨੂੰ ਖਮਿਆਜਾ ਭੁਗਤਣਾ ਪਊਗਾ, ਮੁੱਲ ਤਾਰਨਾ ਪਊਗਾ ਸੱਚ ਬੋਲਣ ਦਾ, ਕਿਉਂਕਿ ਭਗਵੰਤ ਮਾਨ ਦੇ ਇਸ ਐਮਐਲਏ ਅਜੇ ਗੁਪਤਾ ਨੇ ਜਿਹੜੀਆਂ ਵੱਡੀਆਂ ਗੱਲਾਂ ਦਾ ਸੱਚ ਕਬੂਲਿਆ, ਜਿਹੜੇ ਖੁਲਾਸੇ ਕੀਤੇ ਨੇ, ਉਹਨੇ ਕਮਾਲ ਕੀਤੀ ਆ ਤੇ ਵੱਡੀ ਚਰਚਾ ਛੇੜੀ ਆ। ਐਮਐਲਏ ਨੇ ਸ਼ਰੇਆਮ ਕਿਹਾ ਵੀ ਕੋਈ ਬਦਲਾਅ ਨਹੀਂ ਆਇਆ। ਇਹ ਜਿਹੜਾ ਅੰਮ੍ਰਿਤਸਰ ਤੋਂ ਐਮਐਲਏ ਅਜੇ ਗੁਪਤਾ, ਉਹ ਕਹਿੰਦਾ ਕੋਈ ਬਦਲਾਅ ਨਹੀਂ ਆਇਆ, ਕੋਈ ਰਿਸ਼ਵਤਖੋਰੀ ਖਤਮ ਨਹੀਂ ਹੋਈ, ਕੋਈ ਭ੍ਰਿਸ਼ਟਾਚਾਰ ਖਤਮ ਨਹੀਂ ਹੋਇਆ। ਕਹਿੰਦਾ ਕੋਈ ਸਾਡੇ ਰਾਜ ਦੇ ਵਿੱਚ ਨਸ਼ਾ ਖਤਮ ਨਹੀਂ ਹੋਇਆ, ਪਹਿਲਾਂ ਨਾਲੋਂ ਵੱਧ ਗਿਆ। ਤੇ ਐਮਐਲਏ ਲੋਕਾਂ ਦੇ ਇਕੱਠ ਦੇ ਵਿੱਚ ਸ਼ਰੇਆਮ ਇਹ ਸਾਰਾ ਕੁਝ ਬੋਲਦਾ ਰਿਹਾ, ਆਪਣੀ ਸਰਕਾਰ ਨੂੰ ਕੋਸਦਾ ਰਿਹਾ ਤੇ ਲੋਕ ਤਾੜੀਆਂ ਮਾਰਦੇ ਰਹੇ, ਤਾੜੀਆਂ ਦੀ ਗੂੰਜ ਆਉਂਦੀ ਰਹੀ। ਐਮਐਲਏ ਲੋਕਾਂ ਤੋਂ ਪੁੱਛਦਾ ਰਿਹਾ, "ਦੱਸੋ ਕੀ ਮੈਂ ਠੀਕ ਬੋਲ ਰਿਹਾ ਕਿ ਨਹੀਂ?" ਲੋਕ ਕਹਿੰਦੇ ਰਹੇ, "ਤੂੰ ਠੀਕ ਬੋਲਦਾ ਹੈ।" ਤਾਂ ਉੱਥੇ ਹੀ ਹੁਣ ਪਤਾ ਲੱਗਾ ਵੀ ਭਗਵੰਤ ਮਾਨ ਸਾਹਿਬ ਨੇ ਆਪਦੀ ਪਾਰਟੀ ਦੇ ਇਸ ਐਮਐਲਏ ਨੂੰ ਫੋਨ ਕੀਤਾ। ਇਸ ਤਰ੍ਹਾਂ ਦੀ ਜਾਣਕਾਰੀ ਆ ਰਹੀ ਆ ਵੀ ਭਗਵੰਤ ਮਾਨ ਨੇ ਉਹਨੂੰ ਆਖਿਆ ਵੀ ਆਪਾਂ ਬਹਿ ਕੇ ਗੱਲ ਕਰਦੇ ਆਂ, ਐਵੇਂ ਰੌਲਾ ਕਿਉਂ ਪਾਇਆ ਜਾ ਰਿਹਾ ਹੈ? ਤਾਂ ਹੁਣ ਬਹਿ ਕੇ ਜਿਹੜੀ ਗੱਲ ਹੋਊਗੀ ਉਹ ਤਾਂ ਪਤਾ ਨਹੀਂ ਹੈ, ਪਰ ਉਸ ਐਮਐਲਏ ਨੇ ਜਿੰਨੀਆਂ ਗੱਲਾਂ ਬੋਲੀਆਂ ਨੇ, ਉਹ ਲੋਕ ਪਿਛਲੇ 2 ਸਾਲਾਂ ਤੋਂ ਬੋਲ ਰਹੇ ਨੇ, ਕਿਉਂਕਿ ਜਦੋਂ ਇਹਨਾਂ ਦੀ ਸਰਕਾਰ ਬਣੀ ਸੀ, ਬਹੁਤ ਵੱਡੀਆਂ ਉਮੀਦਾਂ, ਲੋਕਾਂ ਨੇ ਬੜੀ ਇੱਜ਼ਤ ਦਿੱਤੀ, 92 ਐਮਐਲਏ ਜਿਤਾਏ ਤੇ 2 ਮਹੀਨਿਆਂ ਬਾਅਦ ਹੀ ਲੋਕਾਂ ਨੂੰ ਉਮੀਦਾਂ ਫਿੱਕੀਆਂ ਪੈਣ ਲੱਗ ਗਈਆਂ। ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਵੱਡੇ ਲੀਡਰਾਂ ਨੂੰ ਤਾਂ ਲੱਗੀ ਜਾਂਦਾ ਵੀ ਅਸੀਂ ਬਹੁਤ ਵੱਡਾ ਬਦਲਾਅ ਕਰਤਾ, ਪਰ ਲੋਕਾਂ ਨੂੰ ਨਹੀਂ ਲੱਗਦਾ। ਨਾ ਬੇਰੁਜ਼ਗਾਰੀ ਖਤਮ ਹੋਈ, ਨਾ ਨਸ਼ੇ ਖਤਮ ਹੋਏ, ਨਾ ਭ੍ਰਿਸ਼ਟਾਚਾਰ ਖਤਮ ਹੋਇਆ, ਨਾ ਔਰਤਾਂ ਨੂੰ ਹਜ਼ਾਰ ਹਜ਼ਾਰ ਮਿਲਿਆ, ਨਾ ਰੰਗਲਾ ਪੰਜਾਬ ਹੋਇਆ, ਨਾ ਬਾਹਰੋਂ ਮੁੰਡੇ ਵਾਪਸ ਆਉਣੇ ਸ਼ੁਰੂ ਹੋਏ, ਨਾ ਗੋਰੇ ਵਾਪਸ ਆਏ। ਕੁਝ ਨਹੀਂ ਹੋਇਆ ਅਜੇ ਤੱਕ। ਅੱਧਾ ਸਰਕਾਰ ਦਾ ਸਮਾਂ ਲਗਭਗ ਬੀਤ ਗਿਆ। ਤੇ ਵੇਖੋ ਤੁਸੀਂ, 13 ਤੋਂ 3 ਤੇ ਪਾਰਟੀ ਰਹਿ ਗਈ ਤੇ ਉਹ ਐਮਐਲਏ ਕਹਿੰਦਾ, ਰਾਤ ਨੂੰ ਕਹਿੰਦਾ ਨੀਂਦ ਨਹੀਂ ਆਉਂਦੀ ਮੈਨੂੰ ਜਿੱਦਣ ਦਾ ਰਿਜ਼ਲਟ ਆਇਆ, ਕਹਿੰਦਾ ਰੋਟੀ ਚੰਗੀ ਨਹੀਂ ਲੱਗਦੀ ਜਿੱਦਣ ਦਾ ਰਿਜ਼ਲਟ ਆਇਆ। ਤੇ ਇਹ ਆਮ ਆਦਮੀ ਪਾਰਟੀ ਦੇ ਐਮਐਲਏ ਨੇ ਜਿਹੜੀ ਗੱਲ ਸੁਣਾਈ ਹੈ, ਉਹ ਕਹਿੰਦਾ ਮੇਰਾ ਇੱਕ ਦੋਸਤ ਹੈ ਤੇ ਉਹ ਸਾਡੀ ਸਰਕਾਰ ਦੇ ਦਰਮਿਆਨ ਕੋਈ ਕੰਮ ਕਰਾਉਣ ਗਿਆ ਕਿਸੇ ਅਫਸਰ ਤੋਂ। ਕਹਿੰਦਾ ਪਹਿਲਾਂ ਉਹਨੇ ਉਹਦੇ ਤੋਂ ਲੱਖ ਰੁਪਈਆ ਰਿਸ਼ਵਤ ਮੰਗੀ ਤੇ ਜਦੋਂ ਕਹਿੰਦਾ ਉਹਨੇ ਐਮਐਲਏ ਦਾ ਫੋਨ ਕਰਵਾਤਾ ਅਫਸਰ ਨੂੰ ਤੇ ਰਿਸ਼ਵਤ 5 ਲੱਖ ਹੋ ਗਈ। ਕਹਿੰਦਾ ਫਿਰ 5 ਲੱਖ ਦੇ ਕੇ ਉਹਨੂੰ ਕੰਮ ਕਰਾਉਣਾ ਪਿਆ। ਹੁਣ ਇਹ ਕੋਈ ਛੋਟੀ ਗੱਲ ਨਹੀਂ ਗੀ। ਔਰ ਇਹ ਗੱਲ ਬੋਲੀ ਕਿਹਨੇ ਆ? ਆਮ ਆਦਮੀ ਪਾਰਟੀ ਦੇ ਮੌਜੂਦਾ ਐਮਐਲਏ ਅਜੇ ਗੁਪਤਾ ਨੇ ਆਪਣੀ ਹੀ ਸਰਕਾਰ ਨੂੰ ਵੱਡਾ ਸਵਾਲ ਕੀਤਾ ਹੈ।
ਆਮ ਆਦਮੀ ਪਾਰਟੀ ਨੂੰ ਸ਼ੀਸ਼ਾ ਦਿਖਾਉਣ ਦੀ ਕੋਸ਼ਿਸ਼ ਕੀਤੀ ਆ ਉਹਨਾਂ ਦੇ ਹੀ ਐਮਐਲਏ ਨੇ, ਪਰ ਇੱਥੇ ਸ਼ੀਸ਼ਾ ਵੇਖਣਾ ਕੌਣ ਚਾਹੁੰਦਾ ਹੈ? ਆਮ ਆਦਮੀ ਪਾਰਟੀ ਜਿਹੜੀਆਂ ਅਸਲੀ ਕਾਰਨ ਨੇ, ਜਿਨ੍ਹਾਂ ਕਾਰਨ ਇਹ 13 ਤੋਂ 3 ਤੇ ਰਹਿ ਗਏ, ਜਿਨ੍ਹਾਂ ਕਾਰਨ ਇਹ ਥੱਲੇ ਡਿੱਗੇ ਨੇ, ਉਹ ਕਾਰਨ ਇਹ ਵੇਖਣਾ ਨਹੀਂ ਚਾਹੁੰਦੇ। ਜਿਵੇਂ ਕਬੂਤਰ ਨੂੰ ਆਉਂਦਾ ਵੇਖ ਕੇ ਬਿੱਲੀ, ਬਿੱਲੀ ਆਉਂਦੀ ਵੇਖ ਕੇ ਕਬੂਤਰ ਅੱਖਾਂ ਮੀਟ ਕੇ ਤੇ ਭਰਮ ਪਾਲਦਾ ਵੀ ਆਪਾਂ ਬਿੱਲੀ ਵੇਖਦੇ ਹੀ ਨਹੀਂ, ਉਦਾਂ ਦੀ ਕਹਾਣੀ ਇਹਨਾਂ ਦੀ ਜਾਪਦੀ ਹੈ। ਹੁਣ ਤੁਸੀਂ ਦੇਖੋ ਵੀ ਅੱਜ ਭਗਵੰਤ ਮਾਨ ਸਾਹਿਬ ਨੂੰ ਜਦੋਂ ਪੱਤਰਕਾਰਾਂ ਨੇ ਪੁੱਛਿਆ ਵੀ ਮਾਨ ਸਾਹਿਬ, ਤੁਸੀਂ 13-0 ਦੀ ਗੱਲ ਕਰਦੇ ਸੀ ਤੇ 3 ਤੇ ਕਿਵੇਂ ਰਹਿ ਗਏ? ਤਾਂ ਭਗਵੰਤ ਮਾਨ ਸਾਹਿਬ ਫਿਰ ਆਪਦੀ ਪਿੱਠ ਥਪਥਪਾਉਂਦੇ ਨਜ਼ਰ ਆਏ। ਕਹਿੰਦੇ ਵੀ ਵੇਖੋ, 2019 ਚ ਜਦੋਂ ਐਮਪੀ ਦੀਆਂ ਵੋਟਾਂ ਪਈਆਂ ਸੀ, ਉਦੋਂ ਮੈਂ ਇਕੱਲਾ ਜਿੱਤਿਆ ਸੀ ਪੰਜਾਬ ਚੋਂ, ਤੇ ਕਹਿੰਦਾ ਹੁਣ ਅਸੀਂ 1 ਤੋਂ 3 ਜਿੱਤੇ ਆ। ਕਹਿੰਦਾ ਅਸੀਂ ਤਾਂ ਅੱਗੇ ਨਾਲੋਂ ਤਰੱਕੀ ਕੀਤੀ ਹੈ। ਤੇ ਦੂਜੇ ਪਾਸੇ ਮਾਨ ਸਾਹਿਬ ਵਿਅੰਗ ਮਾਰ ਰਹੇ ਸੀ, ਕਮੈਂਟ ਕਰ ਰਹੇ ਸੀ, ਖਿੱਲੀ ਉਡਾ ਰਹੇ ਸੀ ਅੱਜ ਹੀ ਵੀ ਉਹ 400 ਪਾਰ ਦੀ ਗੱਲ ਕਰਦੀ ਸੀ ਬੀਜੇਪੀ ਤੇ ਕਹਿੰਦੇ ਰਹਿ ਗਈ ਆਪਣੇ 250 ਤੋਂ ਵੀ ਥੱਲੇ। ਤੇ ਮਾਨ ਸਾਹਿਬ, ਇਸੇ ਤਰ੍ਹਾਂ ਹੀ ਤੁਹਾਨੂੰ ਲੋਕ ਪੁੱਛਦੇ ਨੇ ਵੀ ਤੁਸੀਂ ਵੀ 13-0 ਦੀ ਗੱਲ ਕਰਦੇ ਸੀ ਵੀ 13 ਦੀਆਂ 13 ਪੰਜਾਬ ਦੀਆਂ ਅਸੀਂ ਜਿੱਤਾਂਗੇ ਤੇ 3 ਤੇ ਹੀ ਰਹਿ ਗਏ। ਉਹ ਵੀ ਤਾਂ ਸੋਚੋ, ਤੁਹਾਡੇ 92 ਐਮਐਲਏ ਸੀ, 62 ਐਮਐਲਏਆਂ ਦੇ ਹਲਕਿਆਂ ਚੋਂ ਤੁਸੀਂ ਹਾਰ ਗਏ, 10 ਮੰਤਰੀਆਂ ਦੇ ਹਲਕਿਆਂ ਚੋਂ ਤੁਸੀਂ ਹਾਰ ਗਏ, ਅਜੇ ਵੀ ਤੁਸੀਂ ਕਹਿ ਰਹੇ ਹੋ ਵੀ 1 ਤੋਂ 3 ਹੋ ਗਏ ਅਸੀਂ। ਭਗਵੰਤ ਮਾਨ ਜੀ, ਤੁਹਾਨੂੰ ਲਾਜ਼ਮੀ ਤੌਰ ਤੇ ਉਹ ਕਾਰਨ ਹੁਣ ਕੰਧ ਤੇ ਲਿਖੇ ਸਪਸ਼ਟ ਕਾਰਨ ਨੇ, ਉਹ ਵੇਖਣੇ ਪੈਣਗੇ, ਜਿਨ੍ਹਾਂ ਤੋਂ ਜਾਣ ਬੁੱਝ ਕੇ ਨਜ਼ਰ ਤਲਕਾਈ ਜਾ ਰਹੀ ਹੈ। ਕਹਿੰਦੇ ਨੇ ਕਿ ਭਗਵੰਤ ਮਾਨ ਸਾਹਿਬ ਹੋਰਾਂ ਨੇ ਪਿਛਲੇ ਦਿਨੀਂ ਆਪਣੇ ਐਮਐਲਏ ਸੱਦੇ ਨੇ ਰਿਜ਼ਲਟ ਤੋਂ ਬਾਅਦ, ਵੋਟਾਂ ਦੇ ਨਤੀਜੇ ਤੋਂ ਬਾਅਦ, ਜਿਨ੍ਹਾਂ ਨਾਲ ਬੈਠ ਕੇ ਉਹਨਾਂ ਨੇ ਪੜਚੋਲ ਕਰਨ ਦੀ ਕੋਸ਼ਿਸ਼ ਕੀਤੀ ਵੀ ਕਿੱਥੇ ਕਮੀ ਰਹਿ ਗਈ। ਤੇ ਜਿਹੜੀਆਂ ਕਮੀਆਂ ਅਸਲੀ ਸੀ ਨਾ, ਜਿਹੜੇ ਰੰਗਲੇ ਪੰਜਾਬ ਦੇ ਬਦਲਾਅ ਦੇ ਇਨਕਲਾਬ ਦੇ ਵਾਅਦੇ ਸੀ ਵੀ ਉਹ ਪੂਰੇ ਨਹੀਂ ਹੋਏ। ਜਿਹੜਾ ਕਹਿੰਦੇ ਸੀ ਵੀਆਈਪੀ ਕਲਚਰ ਛੱਡ ਦਿਆਂਗੇ, ਬੇਰੁਜ਼ਗਾਰੀ ਖਤਮ ਕਰ ਦਿਆਂਗੇ, ਹਜ਼ਾਰ ਹਜ਼ਾਰ ਰੁਪਈਆ ਔਰਤਾਂ ਨੂੰ, ਭ੍ਰਿਸ਼ਟਾਚਾਰ ਖਤਮ, ਨਸ਼ਾ ਖਤਮ, ਤੇ ਉਹ ਹੋਇਆ ਹੀ ਨਹੀਂ। ਉਹਨਾਂ ਤੇ ਤਾਂ ਗੱਲ ਹੀ ਨਹੀਂ ਕੀਤੀ। ਉਹ ਉੱਥੇ ਮੰਥਨ ਇਹ ਹੋ ਗਿਆ ਵੀ ਜਿਹੜਾ ਬੀਜੇਪੀ ਨੇ ਰਾਮ ਮੰਦਿਰ ਦਾ ਪ੍ਰਚਾਰ ਕਰ ਲਿਆ ਤੇ ਪੰਜਾਬ 'ਚ ਉਹ ਆਪਣੀਆਂ ਵੋਟਾਂ ਖਿੱਚ ਗਏ। ਦੂਜਾ ਕਹਿੰਦੇ ਜੀ ਜਿਹੜਾ ਕਿਸਾਨਾਂ ਨੇ ਇੰਨਾ ਵਿਰੋਧ ਕੀਤਾ, ਉਹਦੇ ਵਿੱਚੋਂ ਵੀ ਆਪਣੀਆਂ ਵੋਟਾਂ ਟੁੱਟ ਕੇ ਉਧਰ ਨੂੰ ਗਈਆਂ ਨੇ, ਸ਼ਹਿਰੀ ਵੋਟ ਟੁੱਟੀ ਹੈ। ਮਤਲਬ ਬਿਲਕੁਲ ਦੋਮ ਦਰਜੇ ਦੀਆਂ ਗੱਲਾਂ ਇਹਨਾਂ ਨੇ ਉੱਥੇ ਵਿਚਾਰੀਆਂ ਨੇ। ਜਿਹੜੇ ਅਸਲੀ ਕਾਰਨ ਨੇ ਇਹਨਾਂ ਦੇ ਲੋਕਾਂ ਦੇ ਵਿੱਚੋਂ ਨਿਖੜਨ ਦੇ ਜਾਂ ਲੋਕਾਂ ਦੇ ਮਨਾਂ ਚੋਂ ਉਤਰਨ ਦੇ, ਉਹਨਾਂ ਤੇ ਗੱਲ ਹੀ ਨਹੀਂ ਕਰ ਰਹੇ। ਤੇ ਮੈਨੂੰ ਲੱਗਦਾ ਐਦਾਂ ਨਹੀਂ ਸਰਨਾ, ਗੱਲ ਉੱਥੇ ਕਰਨੀ ਪੈਣੀ ਹੈ।